ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। 21 ਜੂਨ ਨੂੰ ਵਿਸ਼ਵ ਯੋਗਾ ਦਿਵਸ ਮਨਾਇਆ ਜਾ ਰਿਹਾ ਹੈ। ਉਸ ਦੇ ਮੱਦੇਨਜ਼ਰ ਅੱਜ ਭਾਰਤੀ ਯੋਗ ਸੰਸਥਾਨ ਭਵਾਨੀਗੜ੍ਹ ਵੱਲੋਂ ਪ੍ਰਾਚੀਨ ਸ਼ਿਵ ਮੰਦਿਰ ਦੇ ਹਾਲ ਦੇ ਵਿੱਚ ਯੋਗਾ ਦਿਵਸ ਮਨਾਇਆ ਗਿਆ, ਜਿਸ ਦੇ ਵਿੱਚ ਕਿ ਮੁੱਖ ਮਹਿਮਾਨ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਸਾਬਕਾ ਸੰਸਦੀ ਸਕੱਤਰ ਬਾਊ ਪ੍ਰਕਾਸ਼ ਚੰਦ ਗਰਗ ਜੀ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਯੋਗ ਸੰਸਥਾਨ ਵੱਲੋਂ ਯੋਗਾ ਕਰਾਇਆ ਜਾ ਰਿਹਾ ਹੈ। ਰਿਟਾਇਰਡ ਮਾਸਟਰ ਕ੍ਰਿਸ਼ਨ ਲਾਲ ਜੀ ਦੀ ਅਗਵਾਈ ਦੇ ਵਿੱਚ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਕਿ ਸ਼ਹਿਰ ਅਤੇ ਇਲਾਕੇ ਦੇ ਵਿੱਚ ਲੋਕ ਪਹੁੰਚੇ ਹੋਏ ਸਨ, ਜਿੱਥੇ ਕਿ ਪਹਿਲਾਂ ਵੀ ਇਹਨਾਂ ਵੱਲੋਂ ਯੋਗ ਕਰਾਇਆ ਜਾ ਰਿਹਾ ਹੈ। ਭਵਾਨੀਗੜ੍ਹ ਦੇ ਵਿੱਚ ਕਲਾਸਾਂ ਲਾਈਆਂ ਜਾ ਰਹੀਆਂ ਹਨ, ਪਰ ਅੱਜ ਯੋਗਾ ਦਿਵਸ ਦੇ ਮੌਕੇ ਤੇ ਭਵਾਨੀਗੜ੍ਹ ਦੇ ਵਿੱਚ ਯੋਗਾ ਦਿਵਸ ਮਨਾਇਆ ਗਿਆ, ਜਿਸ ਦੇ ਵਿੱਚ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਾਫੀ ਇਕੱਠ ਨਜ਼ਰ ਆ ਰਿਹਾ ਹੈ। ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਉਹਨਾਂ ਦੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਔਜਲਾ ਹਾਕੀ ਜੀ ਅਤੇ ਟਰੱਕ ਯੂਨੀਅਨ ਦੇ ਪ੍ਰਧਾਨ ਜਤਿੰਦਰ ਵਿੱਕੀ ਬਾਜਵਾ ਜੀ ਅਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਅਤੇ ਐਮਸੀ ਦਰਸ਼ਨ ਸਾਲਦੀ ਜੀ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਪ੍ਰਾਚੀਨ ਸ਼ਿਵ ਮੰਦਿਰ ਦੇ ਪ੍ਰਬੰਧਕ ਨੀਟਾ ਸ਼ਰਮਾ ਜੀ ਵੀ ਹਨ। ਅਤੇ ਇਸ ਮੌਕੇ ਤੇ ਹੋਰ ਕੀ ਕਿਹਾ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਸਾਬਕਾ ਸੰਸਦੀ ਸਕੱਤਰ ਬਾਊ ਪ੍ਰਕਾਸ਼ ਚੰਦ ਗਰਗ ਜੀ ਨੇ। ਅਤੇ ਇਸ ਮੌਕੇ ਤੇ ਬੀਜੇਪੀ ਦੇ ਕਮਰਸ ਵਪਾਰ ਸੈੱਲ ਜ਼ਿਲ੍ਹਾ ਪ੍ਰਧਾਨ ਰਜਿੰਦਰ ਸਿੰਗਲਾ ਜੀ ਵੀ ਪਹੁੰਚੇ ਹੋਏ ਸਨ। ਆਓ ਤੁਹਾਨੂੰ ਸੁਣਾਉਣਾ ਹੋਰ ਕੀ ਕੀ ਕਿਹਾ।
एक जगह पर रुकें। रुकना है अपनी शक्ति के अनुसार। जब रुकना मुश्किल हो जाए तो अपने आप वापस आ जाएंगे।
ਜਦੋਂ ਅਸੀਂ ਕਲਾਸ 'ਚ ਆਉਂਦੇ ਹਾਂ ਤਾਂ ਕੁਦਰਤੀ ਹੈ, ਉਨਾ ਸਮਾਂ ਤਾਂ ਅਸੀਂ ਆਪਣੀਆਂ ਪ੍ਰਣਾਲੀਆਂ ਨੂੰ ਠੀਕ ਕਰ ਲੈਂਦੇ ਹਾਂ, ਚਲਦੀਆਂ ਕਰ ਲੈਂਦੇ ਹਾਂ। ਮੈਡਮ ਭਰਾਜ ਵੀ, ਗਰਗ ਸਾਹਿਬ ਵੀ। ਨਵੇਂ ਤੋਂ ਕਲਾਸ ਸ਼ੁਰੂ ਹੋਈ ਸੀ ਤੇ ਅੱਜ ਇਹ ਬੂਟਾ ਸਾਰੇ ਸ਼ਹਿਰ ਦੇ ਵਿੱਚ ਲੱਗਿਆ ਹੋਇਆ ਹੈ। ਮੈਂ ਪਹਿਲਾਂ ਗਰਗ ਸਾਹਿਬ ਬਾਰੇ ਦੱਸ ਰਿਹਾ ਸੀ ਤੁਹਾਨੂੰ। ਇਹ ਸਾਡਾ ਉਸੇ ਸਮੇਂ ਤੋਂ ਸਾਡੇ ਨਾਲ ਲੱਗੇ ਹੋਏ ਨੇ। ਇਹ ਇਹਨਾਂ ਦੇ ਮਿਸਿਸ ਪ੍ਰਦੀਪ ਗਰਗ, ਪ੍ਰਦੀਪ ਗਰਗ ਦੇ ਮਿਸਿਸ ਬੀਪੀ ਸਿੰਘ ਜੀ। ਮਤਲਬ ਭਵਾਨੀਗੜ੍ਹ ਦਾ ਕੋਈ, ਮੈਨੂੰ ਇਹ ਲੱਗਿਆ ਵੀ ਕੋਈ ਇਹੋ ਜਿਹਾ ਜਿਹੜੀ ਪੇਟ ਦੇ ਅੰਦਰ ਗੈਸ ਹੈ, ਉਹ ਬਾਹਰ ਆ ਜੇ। ਫਿਰ ਆਰਾਮ ਨਾਲ ਢਿੱਲਾ ਛੱਡ ਦੇਣਾ ਹੈ। ਆਰਾਮ ਨਾਲ ਢਿੱਲਾ ਛੱਡ ਕੇ ਫਿਰ ਸਾਹ ਭਰਨਾ ਹੈ। ਫਿਰ ਇਹ ਸਾਡੇ ਫੇਫੜਿਆਂ ਦੇ ਵਿੱਚ ਆਕਸੀਜਨ ਆਊਗੀ। ਹਾਂਜੀ, ਸ਼ਾਂਤ। ਘਰੇ ਜੋ ਤੁਸੀਂ ਕਰਨੀ ਹੈ, ਲਗਭਗ 5 ਮਿੰਟ ਜੀ ਇਸ ਪ੍ਰਾਣਾਯਾਮ ਤੇ ਲਗਾਉਣਾ ਨੇ। ਹਿੰਦੁਸਤਾਨ ਵਿੱਚ ਦਿੱਲੀ ਦੇ ਮੁੱਖ ਮੰਤਰੀ ਉਹ ਆਉਣਗੇ, ਜਿੱਥੇ ਲਗਭਗ 10,000 ਦੀ ਗਿਣਤੀ ਹੋਏਗੀ। ਹਾਂਜੀ, ਅਨੁਲੋਮ ਵਿਲੋਮ ਪ੍ਰਾਣਾਯਾਮ ਬਹੁਤ ਹੀ ਹਾਰਟ ਦੇ ਵਾਸਤੇ ਕਾਫੀ ਲਾਭਕਾਰੀ ਹੈ। ਹਾਰਟ ਦੀ ਪ੍ਰੋਬਲਮ ਨਾ ਹੋਏ, ਸਮਾਂ ਘੱਟ ਹੈ, ਹਾਰਟ ਬਾਰੇ ਬੋਲਿਆ ਜਾ ਸਕਦਾ ਸੀ। ਸੱਜੇ ਅੰਗੂਠੇ ਨੂੰ ਸੱਜੀ ਨਸ, ਐਨਰਜੀ ਦਾ ਵਹਾਅ ਬਾਹਰ ਨੂੰ ਹੈ। ਜਦੋਂ ਅਸੀਂ ਮੂਲ ਬੰਧ ਲਗਾਉਂਦੇ ਹਾਂ, ਜਿਹੜੀ ਐਨਰਜੀ ਹੈ ਸਾਡੀ ਸਟੋਰ ਹੁੰਦੀ ਹੈ ਜੀ, ਕੰਮ ਕਰਨ ਦੀ ਕਪੈਸਿਟੀ ਵੱਧਦੀ ਹੈ। ਹਾਂਜੀ। ਦਾਖਲ ਲਿਆ ਹੈ। ਭਾਰਤੀ ਯੋਗ ਸੰਸਥਾਨ ਵੱਲੋਂ, ਸਾਰੇ ਸਾਧਕਾਂ ਵੱਲੋਂ, ਸ਼ਹਿਰ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਜੀ। ਬਾਅਦ ਦੇ ਵਿੱਚ ਆਪਾਂ ਸਾਰੇ ਸਨੈਪਸ ਲਵਾਂਗੇ ਜੀ, ਤਾਂ ਕਿ ਪ੍ਰੈਸ ਦੇ ਵਿੱਚ ਵੀ ਮੱਟਰ ਸਾਹਿਬ ਭੇਜਣਗੇ।
ਮੈਨੂੰ ਖੁਸ਼ੀ ਹੋਈ ਹੈ ਤੁਹਾਡੇ ਨਾਲ ਅੱਜ ਇਹ ਪ੍ਰੋਗਰਾਮ ਨੂੰ ਜੁਆਇਨ ਕਰਕੇ। ਪਿਛਲੇ ਸਾਲ ਆਪਾਂ ਸਟੇਡੀਅਮ ਦੇ ਵਿੱਚ ਕੀਤਾ ਸੀ ਇਹ ਪ੍ਰੋਗਰਾਮ, ਔਰ ਜੋ ਸਰਕਾਰੀ ਪੱਧਰ ਤੇ ਜੋ ਪ੍ਰੋਗਰਾਮ ਹੋਣਾ, ਉਹ ਹਜੇ ਹੋਣਾ ਸਟੇਡੀਅਮ 'ਚ, ਪਰ ਮੇਰਾ ਮਨ ਸੀ, ਮੇਰੀ ਇੱਛਾ ਸੀ ਕਿ ਤੁਸੀਂ ਸਾਰੇ ਲੋਕ ਦਿਲੋਂ ਯੋਗ ਦੇ ਨਾਲ ਜੁੜੇ ਹੋਏ ਹੋ ਤੇ
ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ। ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਣਿਆਂ ਦੇ ਵਿੱਚ ਬੈਠ ਕੇ ਜੋ ਬੂਟਾ ਲਾਇਆ ਸੀ, ਉਸ ਦੇ ਬ੍ਰਿਕਸ਼ ਦੇ ਰੂਪ ਵਿੱਚ ਆਪਾਂ ਵੇਖਦੇ ਹਾਂ। ਮੈਂ ਆਪਣੇ ਉਹਨਾਂ ਪੁਰਾਣੇ ਸਾਥੀਆਂ ਦਾ, ਲੰਮੇ ਸਮੇਂ ਤੋਂ ਭਵਾਨੀਗੜ੍ਹ ਦੇ ਵਿੱਚ ਯੋਗਾ ਦੀਆਂ ਕਲਾਸਾਂ ਸ਼ੁਰੂ ਕੀਤੀਆਂ ਨੇ।
ਬਹੁਤ ਯੋਗਾ ਦਿਵਸ ਡੇ ਹੈ, ਭਾਰਤ ਯੋਗ ਸੰਸਥਾਨ ਵੱਲੋਂ ਹਰ ਸਾਲ ਤਰ੍ਹਾਂ ਸਾਲ ਵੀ ਪ੍ਰੋਗਰਾਮ ਹੋਈ।
ਦੇਖੋ, ਭਾਰਤੀ ਯੋਗ ਸੰਸਥਾਨ ਵੱਲੋਂ ਨਾ ਜਿਹੜਾ ਯੋਗਾ ਹੈਗਾ, ਇਸ ਨੂੰ ਸਰਕਾਰ ਨੇ ਵੀ ਅਡਾਪਟ ਕੀਤਾ ਹੈ। ਸਰਕਾਰ ਵੀ ਅਵੇਅਰ ਕਰ ਰਹੀ ਹੈ ਨੈਸ਼ਨਲ ਲੈਵਲ ਤੇ ਵੀ, ਸਟੇਟ ਲੈਵਲ ਤੇ ਵੀ, ਕਿ ਜਿਹੜਾ ਯੋਗਾ ਇੱਕ ਜੀਵਨ ਹੈ ਤੁਹਾਡਾ।
ਕਿਉਂਕਿ ਹਰ ਬੰਦੇ ਨੂੰ ਤੰਦਰੁਸਤੀ ਜਿਹੜੀ ਹੈ, ਉਹ ਬਹੁਤ ਜ਼ਰੂਰੀ ਹੈ। ਜੇ ਸਰੀਰ ਤੁਹਾਡਾ ਤੰਦਰੁਸਤ ਹੈ, ਤਾਂ ਹੀ ਤੁਹਾਨੂੰ ਪਰਿਵਾਰ ਅੱਛਾ ਲੱਗਦਾ ਹੈ, ਤਾਂ ਹੀ ਤੁਹਾਨੂੰ ਸਾਰੇ ਸੰਸਾਰ ਦੀਆਂ ਜਿਹੜੀਆਂ ਨਿਆਮਤਾਂ ਨੇ, ਜੋ ਪਰਮਾਤਮਾ ਨੇ ਸਾਨੂੰ ਬਖਸ਼ੀਆਂ ਨੇ, ਤਾਂ ਹੀ ਚੰਗੀਆਂ ਲੱਗਦੀਆਂ ਨੇ, ਜੇਕਰ ਤੁਹਾਡਾ ਸਰੀਰ ਤੰਦਰੁਸਤ ਹੈ। ਇਸ ਲਈ ਮੈਂ ਸਮਝਦਾ ਕਿ ਇੰਟਰਨੈਸ਼ਨਲ ਯੋਗਾ ਡੇ ਜਿਹੜਾ ਹੈਗਾ, ਇਹ ਸਾਨੂੰ ਆਪਣੀ ਲਾਈਫ ਸਟਾਈਲ ਬਦਲਣ ਦੇ ਲਈ ਵੀ ਔਰ ਜ਼ਿੰਦਗੀ ਦੇ ਵਿੱਚ ਤੰਦਰੁਸਤ ਰਹਿਣ ਲਈ ਸਾਨੂੰ ਅਵੇਅਰ ਕਰਦਾ ਹੈ। ਔਰ ਮੈਂ ਸਾਰੇ ਸਾਧਕਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਭਵਾਨੀਗੜ੍ਹ ਦੇ ਵਿੱਚ ਯੋਗਾ ਹਾਲ ਬਣਾਇਆ ਹੈ, ਬਹੁਤ ਅੱਛਾ ਬਣਿਆ ਹੋਇਆ ਹੈ। ਉੱਥੇ ਹਰ ਸਮੇਂ ਦੋ ਟਾਈਮ ਕਲਾਸ ਲੱਗਦੀ ਹੈ ਔਰ ਇਸ ਲਈ ਅੱਜ ਮੈਂ ਯੋਗਾ ਆਪਣੇ ਡੇ 'ਤੇ ਆਇਆ। ਸਾਰੇ ਪੁਰਾਣੇ ਸਾਥੀ ਨੇ ਮੇਰੇ, ਇਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦਾ ਕਿ ਯੋਗਾ ਦੀਆਂ ਕਲਾਸਾਂ 'ਚ ਵੱਧ ਤੋਂ ਵੱਧ ਆਉਣ ਸਾਰੇ। ਔਰ ਇਹਦੇ ਨਾਲ ਮੈਡੀਟੇਸ਼ਨ ਵੀ ਜਿਹੜਾ ਹੈਗਾ, ਉਹ ਵੀ ਲਾਈਫ ਦੇ ਵਿੱਚ ਜ਼ਰੂਰੀ ਹੈ। ਦੇਖੋ, ਇਹਨਾਂ ਯੋਗਾ ਦੇ ਵਿੱਚ ਅੱਜ ਹਾਂਸੀ ਯੋਗ ਕਰਵਾਇਆ ਹੈ। ਹਾਂਸੀ ਯੋਗ ਦਾ ਮਤਲਬ ਹੈ ਕਿ ਸਾਡੀ ਲਾਈਫ ਦੇ ਵਿੱਚੋਂ ਹਾਂਸੀ ਚਲੀ ਗਈ। ਜੇ ਹੱਸਣੇ ਦੇ ਲਈ ਵੀ ਅੱਜ ਕੱਲ੍ਹ ਲਾਫਟਰ ਕਲੱਬ ਬਣ ਰਹੇ ਨੇ ਸ਼ਹਿਰਾਂ ਦੇ ਵਿੱਚ, ਕਿ ਤੁਹਾਨੂੰ ਹਸਾਉਣ ਦੇ ਲਈ ਕਲੱਬ ਬਣ ਰਹੇ ਨੇ, ਉੱਥੇ ਲੋਕ ਜਾ ਕੇ ਉਹ ਹੋ ਰਹੇ ਨੇ, ਮੈਂਬਰ ਬਣ ਰਹੇ ਨੇ, ਤਾਂ ਕਿ ਜ਼ਿੰਦਗੀ ਦੇ ਵਿੱਚ ਹਾਸੀ ਆਵੇ। ਇਸ ਲਈ ਜ਼ਿੰਦਗੀ ਦੇ ਵਿੱਚ ਯੋਗਾ ਜਿਹੜਾ ਹੈ, ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਔਰ ਇੰਟਰਨੈਸ਼ਨਲ ਯੋਗਾ ਡੇ 'ਤੇ ਮੁਬਾਰਕਬਾਦ ਦਿੰਦਾ।
ਮੈਡਮ, ਅੱਜ ਯੋਗਾ ਦਿਵਸ ਡੇ ਹੈ, ਕੀ ਕਹੋਗੇ? ਅੱਜ ਭਾਰਤੀ ਯੋਗ ਸੰਸਥਾਨ ਵੱਲੋਂ ਹਰ ਸਾਲ ਦੇ ਸਾਲ
ਮੈਂ ਅੰਤਰਰਾਸ਼ਟਰੀ ਯੋਗ ਦਿਵਸ 'ਤੇ ਸਾਰੇ ਇਲਾਕੇ ਨੂੰ, ਭਵਾਨੀਗੜ੍ਹ ਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ। ਔਰ ਜਿੱਥੇ ਅੱਜ ਹਰ ਬੰਦਾ ਆਪਣੀ ਚਾਹੇ ਜਿੰਨੇ ਮਰਜ਼ੀ ਸਾਧਨ ਇਕੱਠੇ ਕਰ ਲਏ ਹੋਣ, ਅਤੇ ਬਾਵਜੂਦ ਜਿਹੜਾ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਹਰ ਬੰਦਾ ਜਿਹੜਾ ਅੱਜ ਦੇ ਟਾਈਮ 'ਚ ਪਰੇਸ਼ਾਨ ਹੈ। ਸੋ ਉੱਥੇ ਮੈਂ ਸਾਰਿਆਂ ਨੂੰ ਜਿਹੜਾ ਅੱਜ ਦੇ ਇਸ ਅੰਤਰਰਾਸ਼ਟਰੀ ਯੋਗ ਦਿਵਸ 'ਤੇ ਮੈਂ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਆਓ ਸਾਰੇ ਰਲ ਮਿਲ ਕੇ ਆਪਾਂ ਯੋਗ ਦੇ ਨਾਲ ਜੁੜੀਏ, ਆਪਣਾ ਸਰੀਰ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ, ਅਧਿਆਤਮਿਕ ਤੌਰ 'ਤੇ ਜਿਹੜਾ ਜੁੜ ਕੇ ਆਪਣੇ ਆਪ ਨੂੰ ਤੰਦਰੁਸਤ ਕਰੀਏ, ਤਾਂ ਹੀ ਸਾਡਾ ਜਿਹੜਾ ਸਮਾਜ ਹੈ ਉਹ ਨਰੋਆ ਸਮਾਜ ਸਿਰਜਿਆ ਜਾਊਗਾ। ਸੋ ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਇੱਕ ਪਹਿਲ ਕੀਤੀ ਗਈ ਹੈ ਸੀਐਮ ਯੋਗਸ਼ਾਲਾ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਜਿਹੜੇ ਯੋਗਾ ਟੀਚਰ ਜਿਹੜੇ ਪ੍ਰੋਵਾਈਡ ਕੀਤੇ ਜਾ ਰਹੇ ਨੇ, ਤਾਂ ਜੋ ਅਸੀਂ ਆਪਣਾ ਜਿਹੜਾ ਸਮਾਜ ਆ ਉਹਨੂੰ ਨਰੋਆ, ਤਕੜਾ ਤੇ ਤੰਦਰੁਸਤ ਸਮਾਜ ਆ ਜਿਹੜਾ ਸਿਰਜ ਸਕੀਏ। ਸੋ ਸਾਰਿਆਂ ਨੂੰ ਬੇਨਤੀ ਕਰੂੰਗੀ ਕਿ ਯੋਗ ਕਸਰਤ ਜ਼ਰੂਰ ਕਰਿਆ ਕਰੋ ਤੇ ਆਪਣੇ ਆਪ ਨੂੰ ਜਿਹੜਾ ਸਰੀਰਕ ਤੌਰ 'ਤੇ ਵੀ, ਮਾਨਸਿਕ ਤੌਰ 'ਤੇ ਵੀ ਜਿਹੜਾ ਤੰਦਰੁਸਤ ਕਰ ਸਕੀਏ।